ਬਿਨਾਂ ਡਰਾਈਵਰ ਤੋਂ ਅੰਮ੍ਰਿਤਸਰ ਤੋਂ ਜਲੰਧਰ ਪਹੁੰਚੀ ਇਹ ਬੱਸ, ਇੰਜਨ ਦੇ ਉੱਪਰ ਸੌਂ ਗਿਆ ਸਰਕਾਰੀ ਬੱਸ ਦਾ ਚਾਲਕ। ਆ ਦੇਖੋ ਸਰਕਾਰੀ ਬੱਸ ਚਾਲਕ ਦੇ ਹਾਲ ਕਿਵੇਂ ਦਾਰੂ ਦੇ ਨਾਲ ਰੱਜਿਆ ਹੋਇਆ ਹੈ। ਦਾਰੂ ਦਾ ਨਸ਼ਾ ਇਸ ਕਦਰ ਸੀ ਕਿ ਬੱਸ ਦੇ ਇੰਜਨ ਦੇ ਉੱਪਰ ਹੀ ਇਹ ਸੌਂ ਗਿਆ, ਜਿਸ ਤੋਂ ਬਾਅਦ ਇਸ ਬੱਸ ਨੂੰ ਕਿਸੇ ਚਾਲਕ ਨੇ ਨਹੀਂ ਬਲਕਿ ਅੰਮ੍ਰਿਤਸਰ ਤੋਂ ਚੰਡੀਗੜ੍ਹ ਦੀ ਟਿਕਟ ਕਟਾਉਣ ਦੇ ਵਾਲੇ ਇੱਕ ਮੁਸਾਫਰ ਦੇ ਵੱਲੋਂ ਇਸ ਬੱਸ ਨੂੰ ਅੰਮ੍ਰਿਤਸਰ ਤੋਂ ਜਲੰਧਰ ਤੱਕ ਲਿਜਾਇਆ ਗਿਆ, ਜਿੱਥੇ ਰਸਤੇ ਦੇ ਵਿੱਚ ਸਵਾਰੀਆਂ ਰੱਬ ਰੱਬ, ਵਾਹਿਗੁਰੂ ਵਾਹਿਗੁਰੂ ਅਤੇ ਪਰਮਾਤਮਾ ਨੂੰ ਯਾਦ ਕਰਦਿਆਂ ਹੀ ਨਾ ਥੱਕੀਆਂ, ਕਿਉਂਕਿ ਇਸ ਬੱਸ ਦਾ ਚਾਲਕ ਤਾਂ ਦਾਰੂ ਦੇ ਨਾਲ ਰੱਜਿਆ ਹੋਣ ਦੇ ਕਾਰਨ ਸੌਂ ਗਿਆ ਸੀ, ਜਿੱਥੇ ਸਵਾਰੀਆਂ ਵਿੱਚੋਂ ਹੀ ਇੱਕ ਨੇ ਇਸ ਬੱਸ ਨੂੰ ਅੰਮ੍ਰਿਤਸਰ ਤੋਂ ਜਲੰਧਰ ਪਹੁੰਚਾਇਆ। ਦੇਖੋ ਪੂਰੀ ਵੀਡੀਓ।
ਆਹ ਦੇਖ ਲਓ ਜੀ, ਮੈਂ ਅੰਮ੍ਰਿਤਸਰ ਤੋਂ ਚੜ੍ਹਿਆ ਸੀ। ਆਹ ਦੇਖੋ, ਕੁਰਾਲੀ ਦੀ ਟਿਕਟ ਕਟਾਈ ਹੈ। ਆ ਬੱਸ ਉਰੇ ਆ ਕੇ ਆਹ ਟਿਕਟ ਦੇਖ ਲਓ ਜੀ।
ਟਿਕਟ ਦਿਖਾ ਦਿਓ ਮਾੜੀ ਮਾੜੀ।
ਆ ਜਲੰਧਰ ਆ ਕੇ ਬੱਸ ਖੜੀ ਹੈ ਜੀ। ਡਰਾਈਵਰ ਕੰਡਕਟਰ ਕੋਈ ਨਹੀਂ ਹੈ ਜੀ। ਹੁਣ ਰਾਤ ਨੂੰ ਅਸੀਂ ਕਿੱਥੇ ਜਾਈਏ?
ਪਿੱਛੋਂ ਬੱਸ ਕੀ ਕਰਨਾ ਯਾਰ?
ਤੁਹਾਡੀ ਨਹੀਂ ਬਣਾ ਰਿਹਾ ਯਾਰ।
ਰਾਤ ਨੂੰ ਕਿੱਥੇ ਜਾਈਏ ਜੀ ਹੁਣ ਅਸੀਂ, ਦੱਸੋ ਜੀ।
ਤੁਸੀਂ ਬੱਸ ਤੇ ਚੜ੍ਹ ਕੇ ਆਏ ਹੋ?
ਹਾਂਜੀ, ਅੰਮ੍ਰਿਤਸਰ ਤੋਂ ਬੈਠੇ ਸੀ, ਕੁਰਾਲੀ ਜਾਣਾ ਸੀ। ਅੰਮ੍ਰਿਤਸਰ ਤੋਂ ਚੱਲੀ ਹੈ ਬੱਸ।
ਕਿੰਨੇ ਵਜੇ ਬੱਸ ਇੱਥੇ ਪਹੁੰਚੀ ਹੈ?
8:40 ਤੇ ਅੰਮ੍ਰਿਤਸਰ ਤੋਂ ਚੱਲੀ ਹੈ ਜੀ।
ਅੱਛਾ ਜੀ।
265 ਰੁਪਿਆ ਟਿਕਟ ਕੱਟੀ ਹੈ ਕੁਰਾਲੀ ਦੀ ਉਹਨਾਂ ਨੇ।